Waheguru ji. Satnam Sri Waheguru. ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਟੰਡੋਲ। ਪੂਜਸ ਨਾਹੀ ਹਰ ਹਰੀ, ਨਾਨਕ ਨਾਮ ਅਮੋਲ। Waheguru Ji Ka Khalsa, Waheguru Ji Ki Fateh. ਜੁਗੋ ਜੁਗ ਅਟਲ ਤਖਤ ਚਬਰ ਛਤਰ ਜੀ ਦੇ ਮਾਲਕ, ਸਭ ਧਰਮਾਂ ਦੇ ਸਾਂਝੇ ਰਹਿਬਰ, ਪ੍ਰਤੱਖ ਸਤਿਗੁਰੂ, ਗੁਰਬਾਣੀ ਕੇ ਬੋਹਿਥ, ਨਾਮ ਕੇ ਜਹਾਜ, ਕਲਯੁਗ ਕੀ ਓਟ, ਪਤਿਤ ਪਾਵਨ ਕਰੁਣਾ ਨਿਧਾਨ ਅੰਤਰਜਾਮੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਗੁਰਬਾਣੀ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਸਤਿਗੁਰੂ ਮਹਾਰਾਜ ਜੀ ਨੇ ਸਾਡੇ ਤੇ ਬੜੀ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ, ਜੋ ਅੰਮ੍ਰਿਤ ਵੇਲੇ ਦਾ ਸਮਾਂ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕਰ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਬੜਭਾਗੀ ਹਰ ਸੰਗਤ ਪਾਵ ਹੈ, ਭਾਗਹੀਨ ਭ੍ਰਮ ਚੋਟਾਂ ਖਾਵ ਹੈ। ਵੱਡਿਆਂ ਭਾਗਾਂ ਵਾਲੇ ਸਤਿਗੁਰੂ ਮਹਾਰਾਜ ਜੀ ਦੀ ਸਤ ਸੰਗਤ, ਗੁਰੂ ਕੀ ਵਡਿਆਈ, ਗੁਰੂ ਕੀ ਸੋਭਾ ਪ੍ਰਾਪਤ ਕਰਦੇ ਹਨ। ਭਾਗਹੀਨ ਭ੍ਰਮ ਚੋਟਾਂ ਖਾਵ ਹੈ, ਭਾਗਾਂ ਤੋਂ ਹੀਣੇ ਇਨਸਾਨ ਦਰ ਦਰ ਦੀਆਂ ਚੋਟਾਂ ਖਾਂਦੇ ਨੇ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਬੜਾ ਸੋਹਣਾ ਫਰਮਾਨ ਕਰਦੇ ਹਨ। ਜੋ ਕੂਕਰ ਦਰ ਦਰ ਫਿਰੈ, ਦੁਰ ਦੁਰ ਕਹੈ ਸਭ ਕੋਈ। ਏਕ ਦਰ ਕਾ ਹੋਇ ਬਹੈ, ਦੁਰ ਦੁਰ ਕਹੈ ਨਾ ਕੋਈ। ਭਾਈ ਗੁਰਦਾਸ ਜੀ ਕਹਿੰਦੇ, ਜਿਹੜਾ ਕੂਕਰ ਹੈ, ਕੁੱਤਾ ਹੈ, ਇਹ ਦਰ ਦਰ ਤੇ ਜਾ ਕੇ ਮੂੰਹ ਮਾਰਦਾ ਹੈ ਤੇ ਉਹਨੂੰ ਫਟਕਾਰਾਂ ਪੈਂਦੀਆਂ ਨੇ। ਜੇ ਕਿਸੇ ਇੱਕ ਮਾਲਕ ਦਾ ਰੱਖਿਆ ਹੋਵੇ ਤਾਂ ਉਹਦੀ ਦੇਖਭਾਲ ਵੀ ਕਰਦਾ ਹੈ ਤੇ ਨਾਲੇ ਜੇ ਕੋਈ ਉਹਨੂੰ ਝਿੜਕਦਾ ਤੇ ਉਹਦੇ ਅੱਗੇ ਹੋ ਕੇ ਉਹਦੀ ਰੱਖਿਆ ਵੀ ਕਰਦਾ। ਕੁੱਤੇ ਦਾ ਜਿਹੜਾ ਸੁਭਾਅ ਹੈ, ਉਸ ਕੁੱਤੇ ਦਾ ਮਾਲਕ ਭਾਵੇਂ ਉਹਨੂੰ ਕਿੰਨਾ ਵੀ ਫਟਕਾਰੇ, ਕਿੰਨਾ ਵੀ ਮਾਰੇ, ਪਰ ਫਿਰ ਵੀ ਉਹ ਪਿਆਰ ਦੇ ਵਿੱਚ ਉਹਦੇ ਪੈਰਾਂ ਦੇ ਵਿੱਚ ਹੀ ਲਿਟੀ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਤੂੰ ਤਾਂ ਕੁੱਕਰ ਕੂਕਰ ਦੇ ਨਾਲੋਂ ਵੀ ਗਿਆ ਗੁਜ਼ਰਾ।
ਕਿਉਂਕਿ ਜਿਹੜਾ ਜਾਨਵਰ ਹੈ, ਕੂਕਰ ਹੈ, ਕੁੱਤਾ ਹੈ, ਵਫਾਦਾਰ ਹੈ, ਆਪਣੇ ਮਾਲਕ ਦੀ ਮੰਨਦਾ ਹੈ, ਮਾਲਕ ਦੀ ਰੱਖਿਆ ਕਰਦਾ ਹੈ, ਘਰ ਦੀ ਰਾਖੀ ਕਰਦਾ ਹੈ। ਬੜ ਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭ੍ਰਮ ਚੋਟਾਂ ਖਾਵਹਿ। ਭਾਗਾਂ ਤੋਂ ਹੀਣੇ ਇਨਸਾਨ ਹੈ ਜਿਹੜੇ ਦਰ ਦਰ ਦੀਆਂ ਚੋਟਾਂ ਖਾਂਦੇ ਨੇ। ਸਤਿਗੁਰੂ ਮਹਾਰਾਜ ਕਹਿੰਦੇ ਭਾਈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਸਤ ਸੰਗਤ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਿਨ ਸੰਗਤ ਮੈਲ ਭਰੀਜੈ ਜੀਉ, ਬਿਨਾਂ ਸੰਗਤ ਕਰਿਆਂ ਤੋਂ। ਸੰਗਤ ਸਤਿਗੁਰੂ ਮਹਾਰਾਜ ਜੀ ਕਹਿੰਦੇ ਭਾਈ ਕਈ ਪ੍ਰਕਾਰ ਦੀ ਹੁੰਦੀ ਹੈ, ਤੇ ਜੇ ਮਾੜੀ ਸੰਗਤ ਕਰ ਲੇ ਤੇ ਫਿਰ ਉਹਦੇ ਵਿੱਚ ਉਹੇ ਜਿਹੇ ਔਗਣ ਗੁਣ ਆ ਜਾਂਦੇ ਨੇ। ਜਿਸ ਚੰਗੀ ਸੰਗਤ ਕਰ ਲੇ ਫਿਰ ਚੰਗੇ ਗੁਣ ਆ ਜਾਂਦੇ ਨੇ। ਤੇ ਮਹਾਰਾਜ ਕਹਿੰਦੇ ਭਾਈ, ਬਿਨ ਭਾਗਾਂ ਸਤ ਸੰਗਤ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਸੰਗਤ ਦੇ ਵਿੱਚ ਆਇਆਂ ਤੋਂ ਜਿਹੜੀ ਮਨ ਦੇ ਉੱਤੇ ਮੈਲ ਲੱਗੀ ਹੋਈ ਹੈ, ਇਹ ਦੂਰ ਨਹੀਂ ਹੋ ਸਕਦੀ। ਸੋ ਇਸੇ ਕਰਕੇ ਬੇਨਤੀ ਕਰੀਦੀ ਆ ਭਾਈ, ਗੁਰੂ ਦੀ ਸੰਗਤ ਕਰਿਆ ਕਰੋ, ਚੰਗੇ ਇਨਸਾਨਾਂ ਦੀ ਸੰਗਤ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਜਿਹਦੇ ਨਾਲ ਸਾਡਾ ਜੀਵਨ ਬਦਲ ਜੇ। ਸੋ ਆਪ ਸਭ ਨੇ ਗੁਰਸਿੱਖਾਂ ਦੇ ਪਾਸੋਂ ਅੰਮ੍ਰਿਤ ਵੇਲੇ ਬਾਣੀ ਦੇ ਨਿਤਨੇਮ ਸਰਵਣ ਕੀਤੇ, ਔਰ ਜਿੰਨਾ ਕੁ ਸਮਾਂ ਸਤਿਗੁਰੂ ਮਹਾਰਾਜ ਜੀ ਹੋਰ ਬਖਸ਼ਿਸ਼ ਕਰਦੇ ਹਨ, ਜੋ ਲੜੀਵਾਰ ਸਤਿਗੁਰਾਂ ਦੇ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਚੱਲ ਰਹੀ ਹੈ, ਉਹਦੀ ਆਰੰਭਤਾ ਵਾਸਤੇ, ਮਨ ਦੀ ਪੂਰਨ ਇਕਾਗਰਤਾ ਵਾਸਤੇ ਸ਼ਰਧਾ ਭਾਵਨਾ ਦੇ ਨਾਲ ਬੈਠ ਕਰਕੇ ਸੁਣਨਾ ਕਰੀਏ ਜੀ।
ਧਨਾਸਰੀ ਮਹੱਲਾ ਤੀਜਾ।
ਧਨਾਸਰੀ ਇੱਕ ਰਾਗ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਕੱਤੀ ਰਾਗ ਨੇ। ਇਕੱਤੀ ਰਾਗਾਂ ਦੇ ਵਿੱਚੋਂ ਇੱਕ ਧਨਾਸਰੀ ਰਾਗ ਹੈ। ਮਹੱਲਾ ਨਾਮ ਹੈ ਸਰੀਰ ਦਾ, ਤੀਜੇ ਦਾ ਮਤਲਬ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਖਾਰ ਬਿੰਦ ਤੋਂ ਇਹ ਬਚਨ ਉਚਾਰਨ ਕੀਤੇ ਹੋਏ ਹਨ।
ਨਾਵੈ ਕੀ ਕੀਮਤ ਮਿਤ ਕਹੀ ਨ ਜਾਏ।
ਸਤਿਗੁਰੂ ਮਹਾਰਾਜ ਜੀ ਇੱਥੇ ਨਾਮ ਦੀ ਮਹਿਮਾ ਦੱਸਦੇ ਐ।
ਗੁਰੂ ਅਮਰਦਾਸ ਮਹਾਰਾਜ ਸੰਗਤਾਂ ਪ੍ਰਤੀ ਉਚਾਰ ਕੇ ਨਾਮ ਦੀ ਮਹਿਮਾ ਦੱਸਦੇ ਹਨ ਕਿ ਭਾਈ ਨਾਮ ਦੀ ਕੀ ਵਡਿਆਈ ਹੈ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਕਹਿੰਦੇ ਨਾਮ ਦੀ ਜਿਹੜੀ ਮਰਿਆਦਾ ਹੈ, ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਜਿਹੜੀ ਕੀਮਤ ਆ ਉਹ ਕਹੀ ਨਹੀਂ ਜਾ ਸਕਦੀ, ਕਹਿਣ ਤੋਂ ਪਰੇ ਹੈ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਕਹਿੰਦੇ ਉਸ ਵਾਹਿਗੁਰੂ ਪਰਮਾਤਮਾ ਦਾ ਜਿਹੜਾ ਨਾਮ ਹੈ ਅਮੋਲਾ ਹੈ, ਅਮੋਲਕ ਹੈ। ਕੋਈ ਵਸਤੂ ਹੋਵੇ ਉਹਦੀ ਕੀਮਤ ਲੱਗ ਜਾਂਦੀ ਹੈ, ਸੌ ਤੋਂ ਲੈ ਕੇ ਲੱਖਾਂ ਕਰੋੜਾਂ ਤੱਕ ਜਾਂਦੀ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਉਸ ਵਾਹਿਗੁਰੂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਅਮੋਲਕ ਹੈ, ਉਹਦੀ ਕੀਮਤ ਨਹੀਂ ਕੋਈ ਲਾ ਸਕਦਾ।
ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ।
ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਲੋਕ, ਉਹ ਇਨਸਾਨ, ਉਹ ਮਨੁੱਖ, ਉਹ ਭਗਤ ਜਨ ਧੰਨਤਾ ਦੇ ਯੋਗ ਨੇ, ਜਿਨ੍ਹਾਂ ਭਗਤ ਜਨਾਂ ਨੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦੇ ਨਾਲ ਆਪਣੀ ਬਿਰਤੀ ਜੋੜ ਕੇ ਰੱਖੀ ਹੈ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਸਤਿਗੁਰੂ ਮਹਾਰਾਜ ਚੌਥੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਅਸੀਂ ਉਹਨਾਂ ਤੋਂ, ਉਹ ਧੰਨ ਨੇ, ਅਸੀਂ ਬਲਿਹਾਰ ਜਾਂਦੇ ਹਾਂ ਉਹਨਾਂ ਤੋਂ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ। ਕਹਿੰਦੇ ਜਿਨ੍ਹਾਂ ਨੇ ਉਸ ਹਰੀ ਵਾਹਿਗੁਰੂ ਪਰਮਾਤਮਾ ਨੂੰ ਧਿਆਉਣਾ ਕੀਤਾ ਹੈ, ਜਨ ਨਾਨਕ ਤਿਨ ਬਲ ਜਾਸੀ, ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਸੇ ਧੰਨ ਵੱਡੇ ਸਤਿਪੁਰਖਾ ਪੂਰੇ, ਜਿਨ ਗੁਰਮਤਿ ਨਾਮ ਧਿਆਇਆ। ਕਹਿੰਦੇ ਉਹ ਵੀ ਧੰਨਤਾ ਦੇ ਯੋਗ ਨੇ ਜਿਨ੍ਹਾਂ ਨੇ ਪੂਰੇ ਸਤਿਗੁਰੂ ਦਾ ਨਾਮ ਧਿਆਉਣਾ ਕੀਤਾ ਤੇ ਗੁਰੂ ਦੀ ਮੱਤ ਧਾਰਨ ਕਰਕੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਦੇ ਨੇ, ਵਾਹਿਗੁਰੂ ਦੇ ਨਾਮ ਵਿੱਚ ਲਿਵ ਬਿਰਤੀ ਲਾਈ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ।
ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ।
ਸਤਿਗੁਰ ਮਹਾਰਾਜ ਜੀ ਇੱਥੇ ਦੱਸਦੇ ਹਨ, ਗੁਰਮਤਿ ਸਾਚੀ ਸਾਚਾ ਵਿਚਾਰ। ਜਿਹੜੀ ਮੱਤ ਹੈ, ਇਹ ਚਾਰ ਪ੍ਰਕਾਰ ਦੀ ਮੱਤ ਮੰਨੀ ਗਈ ਹੈ। ਕਿਹੜੀ ਕਿਹੜੀ? ਇੱਕ ਹੈ ਅਨਮਤ, ਦੂਜੀ ਹੈ ਮਨਮਤ, ਤੀਜੀ ਹੈ ਦੁਰਮਤ ਤੇ ਚੌਥੀ ਹੈ ਜਿਹੜੀ ਗੁਰਮਤ, ਗੁਰੂ ਦੀ ਮੱਤ। ਗੁਰਮਤਿ ਵਿੱਚੋਂ ਕਹਿੰਦੇ ਜੋ ਸ੍ਰੇਸ਼ਟ ਗੁਰੂ ਦੀ ਮੱਤ ਹੈ, ਭਾਵ ਗੁਰੂ ਦੀ ਸਿੱਖਿਆ ਹੈ, ਉਸ ਵਾਹਿਗੁਰੂ ਪਰਮਾਤਮਾ ਦੀ, ਗੁਰਾਂ ਦੀ ਜਿਹੜੀ ਸੱਚੀ ਸਿੱਖਿਆ ਹੈ, ਸੱਚਾ ਵਿਚਾਰ ਦੇਣ ਵਾਲੀ ਹੈ। ਗੁਰੂ ਆਪੇ ਹੀ ਬਖਸ਼ਿਸ਼ ਕਰਕੇ ਆਪੇ ਹੀ ਸੁੱਧ ਵਿਚਾਰ ਵਾਲੀ ਕਹਿੰਦੇ ਬੁੱਧ ਆ ਜਿਹੜੀ ਉਹ ਬਖਸ਼ਿਸ਼ ਕਰ ਦਿੰਦਾ ਹੈ। ਗੁਰੂ ਦੀ ਸਿੱਖਿਆ ਜੀਵ ਦੇ ਕੰਮ ਆਉਣ ਵਾਲੀ ਸਿੱਖਿਆ ਹੈ। ਤੇ ਜਿਹੜੀ ਅਨਮਤ ਹੈ, ਕਿਸੇ ਤੇ ਵੀ ਕੰਮ ਨਾ ਆਵੇ। ਤੇ ਦੂਜੀ ਹੈ ਜਿਹੜੀ ਮਨਮਤ, ਬੰਦਾ ਆਪਣੇ ਮਨ ਦੇ ਪਿੱਛੇ ਲੱਗ ਕੇ ਜਿਹੜਾ ਵੀ ਕੰਮ ਕਰਦਾ ਉਹਦੀ ਸਫਲਤਾ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹਦੀ ਸਫਲਤਾ ਨਹੀਂ ਮਿਲਦੀ। ਤੀਜੀ ਹੈ ਜਿਹੜੀ ਦੁਰਮਤ, ਕਿਸੇ ਦੇ ਮਗਰ ਲੱਗ ਕੇ ਕੋਈ ਵੀ ਮਾੜੇ ਕਰਮ ਕਰਨੇ, ਸਤਿਗੁਰੂ ਮਹਾਰਾਜ ਕਹਿੰਦੇ ਭਾਈ ਫਿਰ ਜਿਹੜਾ ਮਾੜੇ ਕਰਮ ਕਰਦਾ ਉਹਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਚੌਥੀ ਹੈ ਗੁਰਮਤਿ, ਜਿਹੜਾ ਬੰਦਾ ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ ਕੋਈ ਵੀ ਕਾਰਜ ਕਰਦਾ ਹੈ, ਸਤਿਗੁਰੂ ਮਹਾਰਾਜ ਕਹਿੰਦੇ ਗੁਰਮਤਿ ਸਾਚੀ ਸ਼ਬਦ ਹੈ ਸਾਰ, ਹਰ ਕਾ ਨਾਮ ਰਖੈ ਉਰ ਧਾਰ। ਕਹਿੰਦੇ ਜਿਨ੍ਹਾਂ ਨੇ ਸੱਚੀ ਗੁਰੂ ਦੀ ਮੱਤ ਸਿੱਖਿਆ ਲਿੱਤੀ ਹੈ, ਉਹਨਾਂ ਦੇ ਕੰਮ ਦੇ ਵਿੱਚ ਕੋਈ ਵੀ ਵਿਘਨ ਨਹੀਂ ਪੈਂਦਾ ਹੈ।
ਹਰ ਨਾਮ ਅਚਰਜ ਪ੍ਰਭ ਆਪ ਸੁਨਾਏ।
ਉਹ ਵਾਹਿਗੁਰੂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਅਚਰਜ ਹੈ। ਵਾਹਿਗੁਰੂ ਉਹ ਵਾਹਿਗੁਰੂ ਪਰਮਾਤਮਾ ਜਿਹੜਾ ਆਪ ਹੀ ਗੁਰੂ ਸਰੂਪ ਹੋ ਕੇ ਸਾਰਿਆਂ ਨੂੰ ਹੀ ਆਪਦਾ ਨਾਮ ਸੁਣਾ ਰਿਹਾ ਹੈ।
ਕਲੀ ਕਾਲ ਵਿੱਚ ਗੁਰਮੁਖ ਪਾਏ।
ਸਤਿਗੁਰੂ ਮਹਾਰਾਜ ਕਹਿੰਦੇ ਭਾਈ ਕਲੀ ਕਾਲ ਦਾ ਭਾਵ ਹੈ ਕਲਯੁਗ। ਕਲਯੁਗ ਦੇ ਸਮੇਂ ਦੇ ਵਿੱਚ ਜਿਨ੍ਹਾਂ ਗੁਰਮੁਖਾਂ ਨੇ ਕਹਿੰਦੇ ਗੁਰਮੁਖ ਗੁਰੂ ਦੀ ਮੱਤ ਧਾਰਨ ਕੀਤੀ ਹੈ, ਸੋਭ ਧਾਰਨ ਕਰਨ ਵਾਲਾ ਸਤਿਗੁਰੂ ਤੋਂ ਨਾਮ ਪ੍ਰਾਪਤ ਕੀਤਾ, ਕਲੀ ਕਾਲ ਵਿੱਚ ਗੁਰਮੁਖ ਪਾਈ। ਕਹਿੰਦੇ ਕਲਯੁਗ ਦੇ ਸਮੇਂ ਦੇ ਵਿੱਚ ਜਿਨ੍ਹਾਂ ਗੁਰਮੁਖ ਜਨਾਂ ਨੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ ਹੈ।
ਰਹਾਉ।
ਹਮ ਮੂਰਖ ਮੂਰਖ ਮਨ ਮਾਹੇ।
ਜਿਹੜਾ ਹਮ ਹੈ ਇਹ ਫਾਰਸੀ ਦਾ ਸ਼ਬਦ ਹੈ। ਫਾਰਸੀ ਦੇ ਵਿੱਚ ਹਮ ਨੂੰ ਤਮਾਮ ਕਿਹਾ ਜਾਂਦਾ ਹੈ। ਕਹਿੰਦੇ ਤਮਾਮ ਦਾ ਭਾਵ ਹੈ ਸਾਰੇ ਹੀ ਜੀਵ ਮਨ ਵਿੱਚ ਮੂਰਖਤਾ ਹੋਣ ਕਰਕੇ ਮੂਰਖ ਹਨ।
ਹਉਮੈ ਵਿੱਚ ਸਭ ਕਾਰ ਕਮਾਹੇ।
ਜਿਹੜਾ ਮੂਰਖ ਬੰਦਾ ਹੈ ਉਹ ਹਉਮੈ ਦਾ ਵੱਸ ਹੋ ਕੇ ਸੰਸਾਰ ਦੇ ਵਿੱਚ, ਹਉਮੈ ਦੀ ਹੰਗਤਾ ਦੇ ਵਿੱਚ, ਮਮਤਾ ਦੇ ਮੋਹ ਦੇ ਵਿੱਚ, ਕਾਰ ਦਾ ਭਾਵ ਹੁੰਦਾ ਕੰਮ ਕਰਨਾ। ਸੰਸਾਰ ਦੇ ਵਿੱਚ ਜਿਹੜਾ ਵੀ ਕੰਮ ਬੰਦਾ ਕਰਦਾ ਹਉਮੈ ਤੇ ਹੰਕਾਰ ਦੇ ਵਿੱਚ ਆ ਕੇ ਕੰਮ ਕਰਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹਦਾ ਕੀਤਾ ਹੋਇਆ ਕੰਮ, ਉਹਦੀ ਕੀਤੀ ਹੋਈ ਸੇਵਾ, ਉਹਦਾ ਜਪਿਆ ਹੋਇਆ ਨਾਮ ਕਿਸੇ ਵੀ ਕੰਮ ਦਾ ਨਹੀਂ। ਤੇ ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਆ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਈ। ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਬਿਰਥਾ ਜਾਈ। ਕਹਿੰਦੇ ਹਉਮੈ ਦਾ ਨਾਮ ਦੇ ਨਾਲ ਵਿਰੋਧ ਹੈ। ਜਿਵੇਂ ਦੁੱਧ ਦੇ ਨਾਲ ਲੱਸੀ ਦਾ ਵਿਰੋਧ ਹੈ, ਖੱਟੇ ਦਾ ਵਿਰੋਧ ਹੈ, ਦੁੱਧ ਦੇ ਵਿੱਚ ਖਟਿਆਈ ਪਾ ਦਿਓ ਦੁੱਧ ਖਰਾਬ ਹੋ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਨਾਮ ਦੇ ਨਾਲ ਹਉਮੈ ਦਾ ਵਿਰੋਧ ਹੈ। ਇਹ ਦੋਵੇਂ ਚੀਜ਼ਾਂ ਇੱਕ ਥਾਂ ਤੇ ਨਹੀਂ ਵਸ ਸਕਦੀਆਂ। ਜਾਂ ਤਾਂ ਮੰਦੇ ਬੰਦੇ ਦੇ ਮਨ ਦੇ ਵਿੱਚ ਹੰਕਾਰ ਹਉਮੈ ਵਸੂਗੀ ਤੇ ਜਾਂ ਫਿਰ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਵਸੇਗਾ। ਹਉਮੈ ਵਿੱਚ ਸਭ ਕਾਰ ਕਮਾਏ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਹਉਮੈ ਦੇ ਵਿੱਚ ਕੀਤਾ ਹੋਇਆ ਕਾਰਜ ਹੈ ਜਿਹੜਾ ਉਹ ਸਫਲਾ ਨਹੀਂ ਹੁੰਦਾ। ਆਮ ਜੀਵਾਂ ਦੀ ਗੱਲ ਤਾਂ ਕੀ, ਹਉਮੈ ਦੇ ਵਿੱਚ ਆ ਕੇ ਦੇਵਤਿਆਂ ਨੇ ਵੀ ਹੰਕਾਰ ਕੀਤਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਬ੍ਰਹਮਾ ਵਿਸ਼ਨ ਮਹਾ ਤ੍ਰੈ ਗੁਣ ਜੋਗੀ, ਬ੍ਰਹਮਾ ਵਿਸ਼ਨ ਮਹਾ ਦੇਉ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨਾ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਕਹਿੰਦੇ ਬ੍ਰਹਮਾ ਵਰਗੇ, ਵਿਸ਼ਨੂੰ ਵਰਗੇ, ਮਹਾਦੇਵ ਵਰਗੇ, ਇਹਨਾਂ ਨੇ ਵੀ ਹੰਕਾਰ ਦੇ ਵਿੱਚ ਆ ਕੇ ਬੜਾ ਕੁਝ ਕੀਤਾ। ਜਿਨ ਕੀਏ ਤਿਸੇ ਨਾ ਚਿੱਤ ਇਹ ਵਪੜੇ, ਕਹਿੰਦੇ ਜਿਨ੍ਹਾਂ ਨੇ ਇਹ ਕੰਮ ਕੀਤੇ ਉਹਨਾਂ ਦੇ ਚਿੱਤ ਚੇਤੇ ਵੀ ਨਹੀਂ। ਹਰ ਗੁਰਮੁਖ ਸੋਝੀ ਪਾਈ, ਕਹਿੰਦੇ ਗੁਰਮੁਖ ਜਨਾਂ ਨੇ ਫਿਰ ਸੋਝੀ ਦਿੱਤੀ ਭਾਈ ਹਉਮੈ ਹੰਕਾਰ ਦੇ ਵਿੱਚ ਆ ਕੇ ਜਿਹੜਾ ਵੀ ਕੰਮ ਕਰਦੇ ਹੋ ਇਹਦਾ ਫਿਰ ਅੰਤ ਵੇਲੇ ਨਤੀਜਾ ਜਿਹੜਾ ਮਾੜਾ ਨਿਕਲਦਾ ਹੈ।
ਗੁਰ ਪ੍ਰਸਾਦੀ ਹਉਮੈ ਜਾਏ।
ਆਪੇ ਬਖਸ਼ੇ ਲਏ ਮਿਲਾਏ।
ਸਤਿਗੁਰੂ ਜੀ ਦੀ ਕਿਰਪਾ ਦੁਆਰਾ ਹਉਮੈ ਜਿਹੜੀ ਉਹ ਨਾਸ ਹੋ ਸਕਦੀ ਹੈ। ਕਹਿੰਦੇ ਜਿਹੜੀ ਸੇਵਾ ਸਿਮਰਨ ਕਰਨਾ, ਗੁਰੂ ਦੇ ਦਰ ਤੇ ਆ ਕੇ ਜਾ ਕੇ ਤੀਰਥਾਂ ਤੇ ਜਾ ਕੇ ਝਾੜੂ ਪੋਚਾ ਕਰਨਾ, ਬਰਤਨ ਮਾਂਜਣੇ, ਜਿਵੇਂ ਜਿਵੇਂ ਬਰਤਨਾਂ ਦੇ ਵਿੱਚੋਂ ਜੂਠ ਮੀਠ ਮੈਲ ਹੈ ਜਿਹੜੀ ਸਾਫ਼ ਹੁੰਦੀ ਜਾਂਦੀ ਹੈ, ਇਸੇ ਤਰ੍ਹਾਂ ਸੇਵਾ ਕਰਨ ਦੇ ਨਾਲ, ਬਰਤਨ ਸਾਫ਼ ਕਰਨ ਦੇ ਨਾਲ ਮਨ ਦੇ ਵਿੱਚੋਂ ਹੰਕਾਰ ਹੈ, ਹਉਮੈ ਜਿਹੜੀ ਕਿ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸੇਵਾ ਸਿਮਰਨ ਦੇ ਕਰਨ ਦੇ ਨਾਲ ਦੂਰ ਹੁੰਦੀ ਜਾਂਦੀ ਹੈ। ਗੁਰਪ੍ਰਸਾਦੀ ਹਉਮੈ ਜਾਈ, ਤੇ ਉਹਦੇ ਵਿੱਚ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਬੰਦੇ ਦੇ ਮਨ ਦੇ ਵਿੱਚੋਂ ਹਉਮੈ ਜਿਹੜੀ ਨਾਸ ਹੋ ਜਾਂਦੀ ਹੈ। ਆਪੇ ਬਖਸ਼ੇ ਲਏ ਮਿਲਾਏ। ਇਹ ਉਦੋਂ ਹੁੰਦਾ ਜਦੋਂ ਸਤਿਗੁਰੂ ਮਹਾਰਾਜ ਜੀ ਆਪ ਆਪੇ ਬਖਸ਼ਿਸ਼ਾਂ ਕਰਦੇ ਹਨ।
ਵਿਖਿਆ ਕਾ ਧਨ ਬਹੁਤ ਅਭਿਮਾਨ।
ਕਹਿੰਦੇ ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਧਨ ਇਕੱਠਾ ਕੀਤਾ ਹੋਇਆ ਹੈ। ਇੱਕ ਵਾਰੀ ਗੁਰੂ ਅਮਰਦਾਸ ਮਹਾਰਾਜ ਸੰਗਤਾਂ ਨੂੰ ਬਚਨ ਸੁਣਾ ਰਹੇ ਨੇ ਤੇ ਉੱਥੇ ਹੀ ਚਾਰ ਸਿੱਖ ਬੈਠੇ ਨੇ ਤੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਨੇ। ਕਹਿੰਦੇ ਫਲਾਣੇ ਦੇ ਕੋਲ ਬਹੁਤ ਜ਼ਿਆਦਾ ਧਨ ਹੈ, ਬਹੁਤ ਜ਼ਿਆਦਾ ਮਾਇਆ, ਉਹਦੇ ਕੋਲ ਮਾਇਆ ਹੋਣ ਕਰਕੇ ਸਾਰੇ ਸੁੱਖ ਨੇ ਉਹਦੇ ਕੋਲ, ਚੰਗੇ ਚੰਗੇ ਕੱਪੜੇ ਪਹਿਨਦਾ, ਚੰਗੇ ਪਦਾਰਥ ਖਾਂਦਾ, ਉਹਨੂੰ ਕੋਈ ਵੀ ਗਿਲਾ ਸ਼ਿਕਵਾ ਨਹੀਂ ਕਿਸੇ ਤੇ, ਕੋਈ ਗਮੀ ਦਾ ਨਹੀਂ, ਕੋਈ ਖੁਸ਼ੀ ਦਾ ਨਹੀਂ, ਕਿਉਂ ਮਾਇਆ ਹੋਣ ਕਰਕੇ ਸਾਰੇ ਕੰਮ ਜਿਹੜੇ ਸਾਰੇ ਕਾਰਜ ਨੇ ਹੱਲ ਹੋ ਜਾਂਦੇ ਆ। ਤੇ ਦੂਸਰਾ ਕਹਿੰਦਾ ਭਾਈ ਹਾਂ, ਮਾਇਆ ਤੋਂ ਬਿਨਾਂ ਸੰਸਾਰ ਦੇ ਵਿੱਚ ਗੁਜ਼ਾਰਾ ਕਰਨਾ ਬੜਾ ਔਖਾ ਹੈ। ਮਾਇਆ ਧਨ ਆ ਜਿਹੜਾ ਇਹ ਹਰ ਇੱਕ ਦੇ ਕੋਲ ਹੋਣਾ ਚਾਹੀਦਾ। ਇਸ ਤਰ੍ਹਾਂ ਗੱਲਾਂ ਕਰੀ ਜਾਂਦੇ ਨੇ। ਇੱਕ ਗੁਰਸਿੱਖ ਪਿਆਰਾ ਜਿਹੜਾ ਰੱਬ ਦੀ ਹੋਂਦ ਨੂੰ ਮੰਨਣ ਵਾਲਾ ਹੈ, ਉਹ ਕਹਿੰਦਾ ਭਾਈ ਠੀਕ ਆ, ਮਾਇਆ ਹੋਣੀ ਚਾਹੀਦੀ ਹੈ ਤੇ ਮਾਇਆ ਗੁਜ਼ਾਰੇ ਜੋਗੀ ਹੋਣੀ ਚਾਹੀਦੀ ਹੈ। ਗੁਜ਼ਾਰੇ ਜੋਗੀ ਮਾਇਆ ਹੋਵੇ ਤੇ ਜਿਹਦੇ ਨਾਲ ਗੁਜ਼ਾਰਾ ਹੁੰਦਾ ਰਵੇ ਤੇ ਨਾਲ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਵੀ ਸ਼ੁਕਰਾਨਾ ਵੀ ਕਰਦੇ ਰਹੀਏ। ਉਹ ਕਹਿੰਦੇ ਕੀ ਗੱਲ? ਕਹਿੰਦੇ ਕੌਰੂ ਬਾਦਸ਼ਾਹ ਹੋਇਆ ਜਿਹੜਾ, ਉਹਨੇ ਚਾਲੀ ਗੰਜ ਮਾਇਆ ਜੋੜੀ। ਆਪਾਂ ਤਾਂ ਇੱਥੇ ਸੋਚਦੇ ਹਾਂ ਵੀ ਇਹਦੇ ਕੋਲ ਲੱਖ ਰੁਪਇਆ, ਇਹਦੇ ਕੋਲ ਦਸ ਲੱਖ ਹੈ, ਇਹਦੇ ਕੋਲ ਕਰੋੜ ਹੈ।
ਤੇ ਜਿਹੜੇ ਚਾਲੀ ਗੰਜ ਹੁੰਦੇ ਨੇ, ਇਹਨਾਂ ਨੂੰ ਐਂ ਸਮਝ ਲਓ ਜਿਵੇਂ ਵੱਡੇ ਵੱਡੇ ਰੇਤੇ ਦੇ ਢੇਰ ਹੋਣ, ਜਿਵੇਂ ਟਿੱਬੇ ਹੋਣ। ਤੇ ਕੌਰੂ ਬਾਦਸ਼ਾਹ ਦੇ ਕੋਲ ਚਾਲੀ ਗੰਜ ਸੀ, ਚਾਲੀ ਢੇਰ ਮਾਇਆ ਦੇ। ਕਿਸੇ ਦੇ ਵਿੱਚ ਸੋਨਾ, ਕਿਸੇ ਦੇ ਵਿੱਚ ਹੀਰੇ ਜਵਾਹਰਤ, ਕਿਸੇ ਦੇ ਵਿੱਚ ਮਾਇਆ ਪਈ ਹੈ, ਕਿਤੇ ਸੋਨਾ ਪਿਆ। ਤੇ ਸਤਿਗੁਰੂ ਮਹਾਰਾਜ ਨੇ ਜਦੋਂ ਇਹ ਗੱਲਾਂ ਉਹਨਾਂ ਦੀਆਂ ਸੁਣੀਆਂ ਤੇ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਐਵੇਂ ਦੁਨਿਆਵੀ ਗੱਲਾਂ ਕਰਕੇ ਸਮਾਂ ਜਿਹੜਾ ਤੁਸੀਂ ਅਜਾਈਂ ਗਵਾ ਰਹੇ ਹੋ, ਪਰਮੇਸ਼ਰ ਦਾ ਨਾਮ ਜਪੋ, ਕੋਈ ਗੁਰੂ ਦੀ ਗੱਲ ਕਰੋ। ਤੇ ਇੱਕ ਸਿੱਖ ਨੇ ਵਿੱਚੋਂ ਦੱਸ ਦਿੱਤਾ, ਮਹਾਰਾਜ ਇਹ ਕਹਿ ਰਹੇ ਨੇ ਵੀ ਜਿਹੜੀ ਮਾਇਆ ਹੈ, ਧਨ ਹੈ, ਇਹ ਬਹੁਤ ਜ਼ਿਆਦਾ ਸੁਖਦਾਈ ਹੈ, ਵੀ ਜਿਹਦੇ ਕੋਲ ਮਾਇਆ ਬਹੁਤ ਜ਼ਿਆਦਾ ਉਹ ਬੜਾ ਸੁਖੀ ਹੈ। ਤੇ ਉਹੀ ਗੱਲ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਚਾਰਨ ਕੀਤੀ, ਕਹਿੰਦੇ ਭਾਈ ਠੀਕ ਆ, ਮਾਇਆ ਹੋਣੀ ਚਾਹੀਦੀ ਆ, ਮਾਇਆ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਵੀ ਕੌਰੂ ਬਾਦਸ਼ਾਹ ਵਰਗੇ ਜਿਨ੍ਹਾਂ ਦੇ ਕੋਲ ਚਾਲੀ ਚਾਲੀ ਗੰਜ ਮਾਇਆ ਸੀ, ਉਹ ਵੀ ਸੰਸਾਰ ਦੇ ਵਿੱਚੋਂ ਚਲੇ ਗਏ ਨੇ, ਤੇ ਆਪਾਂ ਕਿਹਦੇ ਵਿਚਾਰੇ ਆ? ਤੇ ਰਾਵਣ ਵਰਗੇ ਜਿਨ੍ਹਾਂ ਨੇ ਕਾਲ ਨੂੰ ਵੀ ਪਾਏ ਪਾਵੇ ਦੇ ਨਾਲ ਬੰਨਿਆ ਹੋਇਆ ਸੀ, ਤੇ ਉਹਦੇ ਕੋਲ ਸੋਨੇ ਦੀ ਲੰਕਾ ਸੀ, ਸੋਨੇ ਦੀ ਲੰਕਾ ਦੇ ਵਿੱਚ ਰਹਿੰਦਾ। ਇੰਨੀ ਮਾਇਆ ਤਾਂ ਸੰਸਾਰ ਦੇ ਵਿੱਚ ਕਿਸੇ ਦੇ ਕੋਲ ਨਹੀਂ ਹੋਣੀ ਜਿੰਨੀ ਕੌਰੂ ਬਾਦਸ਼ਾਹ ਕੋਲੇ ਸੀ। ਤੇ ਅੰਤ ਵੇਲੇ ਫਿਰ ਉਹ ਮਾਇਆ ਨੇ ਸਾਥ ਨਹੀਂ ਦਿੱਤਾ, ਸਾਰਾ ਕੁਝ ਛੱਡ ਕੇ ਇਕੱਲੇ ਨੂੰ ਜਾਣਾ ਪਿਆ ਸੰਸਾਰ ਦੇ ਵਿੱਚੋਂ। ਵਿਖਿਆ ਕਾ ਧਨ ਬਹੁਤ ਅਭਿਮਾਨ, ਕਹਿੰਦੇ ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਧਨ ਆ ਉਹ ਬੜਾ ਹੰਕਾਰ ਕਰਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਹੜਾ ਧਨ ਆ, ਮਾਇਆ ਜਿਹਦੇ ਕੋਲ ਬਹੁਤ ਜ਼ਿਆਦੀ ਆ, ਇਹ ਜ਼ਹਿਰ ਦੇ ਸਮਾਨ ਸਮਝੋ। ਹੰਕਾਰ ਕਰਕੇ ਵਿਸ਼ਿਆਂ ਦਾ ਬਹੁਤ ਧਨ ਇਕੱਠਾ ਹੁੰਦਾ ਹੈ। ਇਹਨਾਂ ਵਿਸ਼ਿਆਂ ਦੇ ਧਨ ਰੂਪ ਨੂੰ ਬੇਅਕਲ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੂੰ ਸੱਚੇ ਨਾਮ ਦੀ ਸੋਝੀ ਹੈ, ਕਾਚਾ ਧਨ ਸੰਚੇ ਮੂਰਖ ਗਵਾਰ। ਕਹਿੰਦੇ ਜਿਹੜਾ ਇਹ ਮਾਇਆ ਦਾ ਧਨ ਹੈ ਠੀਕ ਹੈ, ਗੁਜ਼ਾਰੇ ਜੋਗੀ ਹੋਣੀ ਚਾਹੀਦੀ ਹੈ। ਜੇ ਬੰਦਾ ਬਹੁਤਾ ਜ਼ਿਆਦਾ ਮਾਇਆ ਦੇ ਨਾਲ ਪਿਆਰ ਕਰੇ ਫਿਰ ਉਸ ਵਾਹਿਗੁਰੂ ਪਰਮਾਤਮਾ ਦੇ ਨਾਲੋਂ ਬਿਰਤੀ ਟੁੱਟ ਜਾਂਦੀ ਹੈ।
ਅਹੰਕਾਰ ਡੂਬੈ ਨਾ ਪਾਵੈ ਮਾਨ।
ਕਹਿੰਦੇ ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਮਾਇਆ ਆ ਜੀ, ਫਿਰ ਹੰਕਾਰੀ ਹੋ ਜਾਂਦੇ ਨੇ, ਇੱਕ ਦੂਜੇ ਨੂੰ ਮਾਣ ਸਨਮਾਨ ਵੀ ਨਹੀਂ ਬਖਸ਼ਦੇ। ਜੇ ਕੋਈ ਛੋਟਾ ਰਿਸ਼ਤੇਦਾਰ ਭੈਣ ਭਰਾ ਪਿੰਡ ਦੇ ਵਿੱਚੋਂ ਕੋਈ ਮਦਦ ਵਾਸਤੇ ਆ ਜੇ, ਫਿਰ ਉਹਦਾ ਹੰਕਾਰ ਕਰਦੇ ਆ ਵੀ ਇਹਨਾਂ ਦੇ ਕੋਲ ਮਾਇਆ ਨਹੀਂ, ਇਹ ਮੇਰੇ ਕੋਲ ਮੰਗਣ ਆਉਂਦੇ ਨੇ। ਫਿਰ ਆਪਣੇ ਆਪ ਤੇ ਮਾਣ ਮਹਿਸੂਸ ਕਰਦੇ ਆ। ਹੰਕਾਰ ਡੂਬੈ ਨਾ ਪਾਵੈ ਮਾਨ, ਤਾਂ ਇਸ ਹੰਕਾਰ ਦੀ ਨਦੀ ਦੇ ਵਿੱਚ ਮਨੁੱਖ ਹੈ ਕਹਿੰਦੇ ਡੁੱਬਦਾ ਰਹਿੰਦਾ ਤੇ ਉਸ ਦਰਗਾਹ ਦੇ ਵਿੱਚ, ਵਾਹਿਗੁਰੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਨੂੰ ਮਾਣ ਸਨਮਾਨ ਆ ਜਿਹੜਾ ਉਹ ਨਹੀਂ ਮਿਲ ਸਕਦਾ।
ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਾਲਾਹੀ ਸੱਚ ਸੋਈ।
ਕਹਿੰਦੇ ਜਦੋਂ ਸਤਿਗੁਰਾਂ ਦੀ ਸਿੱਖਿਆ ਲੈ ਕੇ ਹੰਕਾਰ ਛੱਡ ਕੇ ਆਪ ਛੋੜ ਸਦਾ ਸੁਖ ਹੋਈ, ਜਦੋਂ ਬੰਦਾ ਆਪਣੇ ਆਪ ਨੂੰ ਛੱਡ ਦੇ, ਤੇ ਕਬੀਰ ਮਹਾਰਾਜ ਜੀ ਕਹਿੰਦੇ ਆ, ਕਬੀਰ ਤੂੰ ਤੂੰ ਕਰਤਾ ਤੂੰ ਰਹਾ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਕਹਿੰਦੇ ਜਦੋਂ ਮਹਾਰਾਜ ਮੈਂ ਮੈਂ ਕਰਦਾ ਸੀ ਉਦੋਂ ਮੈਨੂੰ ਕੁਝ ਨਹੀਂ ਨਜ਼ਰ ਆਇਆ, ਜਦੋਂ ਮੇਰੇ ਵਿੱਚੋਂ ਮੈਂ ਮੇਰੀ ਮਿਟ ਗਈ, ਖਤਮ ਹੋ ਗਈ, ਫੇਰ ਮੈਨੂੰ ਤੇਰੇ ਦਰਸ਼ਨ ਹੋਏ। ਆਪ ਛੋੜ ਸਦਾ ਸੁਖ ਹੋਈ, ਕਹਿੰਦੇ ਆਪਣੇ ਦੇ ਵਿੱਚੋਂ, ਆਪਣੇ ਆਪ ਦੇ ਵਿੱਚੋਂ ਹੰਕਾਰ ਨੂੰ ਛੱਡ ਕੇ ਸੱਚੇ ਵਾਹਿਗੁਰੂ ਦੇ ਨਾਮ ਨੂੰ ਸਲਾਹੇਗਾ, ਉਸ ਨੂੰ ਸਦਾ ਹੀ ਸੁੱਖ ਪ੍ਰਾਪਤ ਹੋਵੇਗਾ।
ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨ ਕੋਏ।
ਉਹ ਵਾਹਿਗੁਰੂ ਪਰਮਾਤਮਾ ਸ੍ਰਿਸ਼ਟੀ ਨੂੰ ਆਪੇ ਸਾਜਣ ਵਾਲਾ ਹੈ, ਆਪੇ ਹੀ ਕੰਮ ਤੇ ਕਾਰ ਤੇ ਲਾਉਣ ਵਾਲਾ ਹੈ। ਆਪੇ ਕਰਤਾ ਆਪੇ ਸਾਜੇ ਕਰਤਾ ਸੋਈ। ਉਹ ਵਾਹਿਗੁਰੂ ਪਰਮਾਤਮਾ ਸਾਰੀ ਸ੍ਰਿਸ਼ਟੀ ਨੂੰ ਸਾਜਦਾ ਹੈ, ਉਸ ਤੋਂ ਬਿਨਾਂ ਹੋਰ ਕੋਈ ਸ੍ਰਿਸ਼ਟੀ ਨੂੰ ਰਚਣ ਵਾਲਾ ਨਹੀਂ ਹੈ।
ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ।
ਕਹਿੰਦੇ ਜਿਨ੍ਹਾਂ ਨੂੰ ਉਸ ਵਾਹਿਗੁਰੂ ਪਰਮਾਤਮਾ ਨੇ ਆਪ ਸੱਚੇ ਨਾਮ ਵਿੱਚ ਆ, ਉਸ ਵਾਹਿਗੁਰੂ ਪਰਮਾਤਮਾ ਨੇ ਸੱਚੇ ਨਾਮ ਦੇ ਲੜ ਲਾਇਆ ਹੋਇਆ ਹੈ, ਉਹੀ ਨਾਮ ਵਿੱਚ ਜਪਣ ਵਿੱਚ ਲੱਗ ਸਕਦੇ ਹਨ। ਕਹਿੰਦੇ ਜਿਨ੍ਹਾਂ ਤੇ ਉਸ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹੀ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣ ਲੱਗਦੇ ਆ। ਜਿਸ ਸੱਚ ਲਾਏ ਸੋਈ ਲਾਗੈ। ਕਹਿੰਦੇ ਜਿਨ੍ਹਾਂ ਨੂੰ ਉਹ ਵਾਹਿਗੁਰੂ ਪਰਮਾਤਮਾ ਸੱਚੇ ਨਾਮ ਵਿੱਚ ਲਾਉਂਦਾ ਹੈ, ਉਹੀ ਨਾਮ ਜਪਣ ਵਿੱਚ ਲੱਗਦੇ ਹਨ।
ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜੋ ਨਾਮ ਵਿੱਚ ਲੱਗੇ ਆ ਉਹਨਾਂ ਨੂੰ ਅੱਗੇ ਲੋਕ ਅਤੇ ਪਰਲੋਕ ਦੇ ਵਿੱਚ ਸਦੀਵੀ ਸੁੱਖ ਪ੍ਰਾਪਤ ਹੁੰਦਾ। ਨਾਨਕ ਨਾਮ ਸਦਾ ਸੁਖ ਆਗੈ। ਕਹਿੰਦੇ ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਿਆ, ਭਜਨ ਬੰਦਗੀ ਕੀਤੀ ਹੈ, ਸਿਮਰਨ ਕੀਤਾ ਹੈ, ਉਹਨਾਂ ਨੂੰ ਸੰਸਾਰ ਦੇ ਵਿੱਚ, ਲੋਕ ਦੇ ਅਤੇ ਪਰਲੋਕ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਦੇਖੋ, ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਨਾਮ ਦੀ ਮਹਿਮਾ ਦੱਸੀ ਹੈ, ਨਾਵੈ ਕੀ ਕੀਮਤ ਮਿਤ ਕਹੀ ਨਾ ਜਾਈ। ਕਹਿੰਦੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਜਿਹੜੀ ਕੀਮਤ ਹੈ ਉਹ ਕੋਈ ਲਾ ਨਹੀਂ ਸਕਦਾ। ਸੰਸਾਰੀ ਪਦਾਰਥਾਂ ਦੀ ਕੀਮਤ ਲਾਈ ਜਾ ਸਕਦੀ ਹੈ, ਘਰ ਮਕਾਨ ਦੀ, ਜ਼ਮੀਨ ਦੀ, ਟਰੈਕਟਰ ਟਰਾਲੀ, ਹੋਰ ਮਸ਼ੀਨਾਂ ਗੱਡੀਆਂ ਦੀ ਕੀਮਤ ਹੈ ਜਿਹੜੀ ਲਾਈ ਜਾ ਸਕਦੀ ਹੈ, ਕਰੋੜਾਂ ਦੇ ਵਿੱਚ ਹੋ ਸਕਦੀ ਹੈ, ਪਰ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਕੀਮਤ ਸਾਰੇ ਸੰਸਾਰ ਦੇ ਵਿੱਚ ਨਹੀਂ ਹੋ ਸਕਦੀ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਉਸ ਸਾਈਂ ਦਾ ਜਿਹੜਾ ਨਾਮ ਹੈ ਅਮੋਲਾ ਹੈ, ਕੋਈ ਵੀ ਉਹਦੀ ਕੀਮਤ ਨਹੀਂ ਲਾ ਸਕਦਾ। ਹਾਂ, ਜਿਹੜਾ ਸੱਚੇ ਮਨ ਦੇ ਨਾਲ ਉਸ ਵਾਹਿਗੁਰੂ ਪਰਮਾਤਮਾ ਦੀ ਵਡਿਆਈ ਕਰਦਾ, ਉਸਤਤ ਕਰਦਾ, ਨਾਮ ਜਪਦਾ, ਉਸ ਨੂੰ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਜਿਹੜਾ ਰਸ ਆ ਉਹ ਚੱਖਣ ਵਾਸਤੇ ਮਿਲ ਸਕਦਾ, ਸਵਾਦ ਆ ਸਕਦਾ ਹੈ। ਜਿਵੇਂ ਗੂੰਗੇ ਨੂੰ ਕਿਸੇ ਚੀਜ਼ ਕੋਈ ਚੀਜ਼ ਫੜਾ ਦਈਏ, ਮਿੱਠੀ ਚੀਜ਼, ਸਤਿਗੁਰੂ ਮਹਾਰਾਜ ਕਹਿੰਦੇ ਗੂੰਗਾ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ। ਕਹਿੰਦੇ ਗੂੰਗੇ ਨੂੰ ਗੁੜ ਦੀ ਡਲੀ ਫੜਾ ਦਿਓ, ਖਾ ਕੇ ਉਹ ਦੱਸ ਨਹੀਂ ਸਕਦਾ ਵੀ ਕਿੰਨਾ ਕੁ ਸਵਾਦ ਆਇਆ, ਬਸ ਮਹਿਸੂਸ ਕਰ ਸਕਦਾ, ਸਿਰ ਮਾਰ ਕੇ ਦੱਸ ਸਕਦਾ ਵੀ ਬੜਾ ਆਨੰਦ ਆਇਆ। ਇਸੇ ਤਰ੍ਹਾਂ ਨਾਮ ਆ ਭਾਈ, ਜਿਹੜੇ ਨਾਮ ਦੇ ਵਿੱਚ ਲੱਗੇ ਨੇ, ਜਿਨ੍ਹਾਂ ਨੇ ਨਾਮ ਦੇ ਵਿੱਚ ਆਪਣੀ ਸੁਰਤ ਜੋੜੀ ਹੈ, ਜਿਹੜੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦੇ ਨੇ, ਭਜਨ ਬੰਦਗੀ ਕਰਦੇ ਨੇ, ਨਾਮ ਦੀ ਕੀਮਤ ਆ ਜਿਹੜੀ, ਨਾਮ ਦੀ ਮਹਿਮਾ ਉਹੀ ਦੱਸ ਸਕਦੇ ਨੇ। ਸੋ ਆਓ, ਜਿੰਨੀ ਵੀ ਸੰਗਤ ਪਹੁੰਚੀ ਹੈ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ ਕੋਟਾਨ ਕੋਟ ਧੰਨਵਾਦ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਅੰਮ੍ਰਿਤ ਵੇਲੇ ਤੋਂ ਲੈ ਕੇ ਜਿੰਨੀ ਵੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ, ਸਾਰਿਆਂ ਦੀ ਹਾਜ਼ਰੀ ਸਤਿਗੁਰੂ ਮਹਾਰਾਜ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨ। ਆਪਣੇ ਦਰੋਂ ਘਰੋਂ ਗੁਰੂ ਸਿੱਖੀ ਜੀਵਨ ਨਾਮ ਦੀਆਂ ਦਾਤਾਂ ਮਹਾਰਾਜ ਬਖਸ਼ਿਸ਼ ਕਰਨ। ਸੋ ਆਓ ਸ਼ਲੋਕ ਪੜ੍ਹ ਕੇ ਅਰਦਾਸ ਬੇਨਤੀ ਦੇ ਵਿੱਚ ਜੁੜੀਏ ਭਾਈ।